ਸਾਡੇ ਕੋਲ ਤਾਂ ਆਪਣਾ ਮਾਨ ਮੱਤਾ ਐਡਾ ਇਤਿਹਾਸ ਆ, ਕਦੇ ਉਹਨਾਂ ਯੋਧਿਆਂ ਨੂੰ ਯਾਦ ਕਰੀਏ ਤੇ ਸਾਨੂੰ ਮਾਣ ਮਹਿਸੂਸ ਹੋਵੇ। ਹੁਣ ਬੇਨਤੀ ਕਿਸੇ ਮੈਂ ਬਰਾਦਰੀ ਦੀ ਗੱਲ ਨਹੀਂ ਕਰ ਰਿਹਾ, ਸਾਡੇ ਇਤਿਹਾਸ ਦੀ ਜਦੋਂ ਗੱਲ ਪੜ੍ਹਦੇ ਇੱਕ ਹਲੂਣਾ ਦੇਣ ਲਈ ਬੇਨਤੀ ਕਰ ਰਿਹਾ। ਕਦੇ ਤੁਸੀਂ ਵੇਖੋ ਮੁਗਲ ਬਾਦਸ਼ਾਹ ਔਰੰਗਜ਼ੇਬ, ਅਸੀਂ ਯਾਦ ਨਹੀਂ ਕੀਤਾ ਕਦੇ, ਆਪਣੇ ਬੱਚਿਆਂ ਨੂੰ ਦੱਸਿਆ ਨਹੀਂ ਮਾਣ ਨਾਲ, ਅਸੀਂ ਅਣਹੋਇਆਂ ਨੂੰ ਮੰਨਣ ਲੱਗ ਗਏ। ਕਦੇ ਮਾਣ ਨਾਲ ਦੱਸਿਆ ਹੁੰਦਾ ਆਪਣੇ ਬੱਚਿਆਂ ਨੂੰ, ਤਖਤੇ ਤਾਊਸ ਤੇ ਬਹਿੰਦਾ ਸੀ ਔਰੰਗਜ਼ੇਬ। ਜਿਹੜੇ ਤਖਤ ਤੇ ਬਹਿ ਕੇ ਔਰੰਗਜ਼ੇਬ ਰਾਜ ਕਰਦਾ ਸੀ ਨਾ, ਹੁਕਮ ਚਲਾਉਂਦਾ ਸੀ, ਉਹਨੂੰ ਕਹਿੰਦੇ ਸੀ ਤਖਤੇ ਤਾਊਸ। ਤਖਤੇ ਤਾਊਸ, ਜਿਹੜੇ ਤਖਤੇ ਤਾਊਸ ਤੇ ਔਰੰਗਜ਼ੇਬ ਬਹਿੰਦਾ ਸੀ, ਉਸ ਤਖਤੇ ਤਾਊਸ ਨੂੰ ਭੰਨ ਕੇ, ਤੋੜ ਕੇ ਉਹਦੀ ਸਿੱਲ ਰੱਸਿਆਂ ਨਾਲ ਬੰਨ੍ਹ ਕੇ, ਘੋੜਿਆਂ ਮਗਰ ਪਾ ਕੇ, ਘੜੀਸ ਕੇ ਅੰਮ੍ਰਿਤਸਰ ਸਾਹਿਬ ਲਿਆਉਣ ਵਾਲਾ ਇੱਕ ਤਰਖਾਣ ਸੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਕਿੱਡੇ ਮਾਣ ਵਾਲੀ ਗੱਲ ਸੀ ਜੀ, ਤਖਤੇ ਤਾਊਸ ਨੂੰ ਭੰਨਣ ਵਾਲਾ ਇੱਕ ਤਰਖਾਣ ਸੀ। ਕਦੇ ਮਨਾਇਆ ਸੀ ਉਹਦਾ ਦਿਨ? ਆ ਤੁਹਾਡੇ ਚ ਕਈ ਵੀਰ ਆਰਮੀ ਚ ਹੋਣੇ ਜਾਂ ਤੁਹਾਡੇ ਪਿੰਡ ਜਾਂ ਰਿਸ਼ਤੇਦਾਰੀ ਚ। ਕਸ਼ਮੀਰ ਦਾ ਇੱਕ ਏਰੀਆ ਬਾਰਾਮੂਲਾ ਸੈਕਟਰ, ਆਰਮੀ ਵਾਲੇ ਵੀਰ ਜਾਣਦੇ ਆ। ਉੱਥੇ ਅੱਜ ਵੀ ਬੜੀ ਹਲਚਲ ਰਹਿੰਦੀ ਆ, ਉੱਥੇ ਮਤਲਬ ਸ਼ਾਂਤੀ ਸਥਾਪਿਤ ਕਰਨ ਲਈ ਬੜਾ ਜ਼ੋਰ ਲੱਗਦਾ ਹੈ। ਆਰਮੀ ਵਾਲੇ ਵੀਰ ਇਹ ਗੱਲ ਜਾਣਦੇ ਹੋਣਗੇ। ਅੱਜ ਵੀ ਉੱਥੇ ਗੋਲੀਬਾਰੀ ਹੁੰਦੀ ਰਹਿੰਦੀ ਹੈ। ਇਹ ਵੱਖਰਾ ਵਿਸ਼ਾ ਵੀ ਕਿਉਂ ਹੁੰਦੀ ਹੈ, ਖੈਰ ਉਧਰ ਨਹੀਂ ਜਾਣਾ ਚਾਹੁੰਦਾ ਮੈਂ। ਜਿਹੜੀ ਬੇਨਤੀ ਕਰ, ਬਾਰਾਮੂਲਾ ਸੈਕਟਰ 'ਚ, ਬਾਰਾਮੂਲਾ ਸੈਕਟਰ 'ਚ ਅਫਗਾਨ 14 ਸਾਲ ਸਿਰੀ ਨਹੀਂ ਸੀ ਚੁੱਕਣ ਦਿੱਤੀ ਅਫਗਾਨਾਂ ਨੂੰ। ਉੱਥੇ ਪਤਾ ਕਿਹਦਾ ਪ੍ਰਬੰਧ ਸੀ? ਇੱਕ ਤਰਖਾਨ ਵੀਰ ਦਾ, ਸਰਦਾਰ ਦੀਵਾਨ ਸਿੰਘ ਰਾਮਗੜ੍ਹੀਆ ਦਾ। ਜਦੋਂ ਆਪਾਂ ਪੜ੍ਹਦੇ ਹਾਂ ਹਰੀ ਸਿੰਘ ਨਲੂਏ ਵਰਗਿਆਂ ਨੇ, ਯੋਧਿਆਂ ਨੇ ਉੱਥੇ ਕਸ਼ਮੀਰ ਦੇ ਗਵਰਨਰ ਰਹੇ ਆ, ਉਦੋਂ ਦੀਵਾਨ ਸਿੰਘ ਨੂੰ ਬਾਰਾਮੂਲਾ ਏਰੀਆ ਦਾ ਪ੍ਰਬੰਧ ਸੰਭਾਇਆ ਸੀ ਇੱਕ ਤਰਖਾਨ ਵੀਰ ਨੇ। 14 ਸਾਲ ਕਿਸੇ ਨੂੰ ਸਿਰੀ ਨਹੀਂ ਸੀ ਚੁੱਕਣ ਦਿੱਤੀ ਸਰਦਾਰ ਦੀਵਾਨ ਸਿੰਘ ਤਰਖਾਨ ਨੇ। ਯਾਦ ਕਰਿਆ ਕਦੇ ਉਹ ਯੋਧਾ? ਦਰਾ ਖੈਬਰ ਦੀ ਲੜਾਈ ਮਸ਼ਹੂਰ ਹੈ, 1837 ਚ ਹੋਈ ਜੀ ਦਰਾ ਖੈਬਰ ਦੀ। ਜਿਹੜੇ ਰਸਤੇ ਰਾਹੀਂ ਭਾਰਤ ਵਿੱਚ ਐਂਟਰ ਹੁੰਦੇ ਹੁੰਦੇ ਸੀਗੇ ਅਫਗਾਨ ਮੁਗਲ ਸੀ ਜਿਹੜੇ, ਉਸ ਦਰਾ ਖੈਬਰ ਦੀ ਲੜਾਈ ਹੋਈ 1837 ਵਿੱਚ। ਅਫਗਾਨਾਂ ਕੋਲ ਬੜੇ ਤਕੜੇ ਹਥਿਆਰ ਸੀ, ਰਾਈਫਲਾਂ ਸੀ, ਉਹਨਾਂ ਕੋਲੇ ਤੋਪਾਂ ਸੀ, ਤੇ ਉਹਨਾਂ ਦਾ ਮੁਕਾਬਲਾ ਕੀਤਾ ਸੀ ਗੁਰੂ ਕੇ ਸਿੱਖ ਸਰਦਾਰ ਮੰਗਲ ਸਿੰਘ ਨੇ। ਹੱਥ ਵਿੱਚ ਨੇਜਾ ਫੜ ਕੇ ਅਫਗਾਨਾਂ ਨੂੰ ਦਰਾ ਖੈਬਰ ਦੇ ਮੈਦਾਨ ਵਿੱਚੋਂ ਭਜਾਉਣ ਵਾਲਾ ਤੇ ਅਫਗਾਨਾਂ ਦੀਆਂ 6 ਤੋਪਾਂ ਜਿੱਤਣ ਵਾਲਾ ਇੱਕ ਤਰਖਾਨ ਸੀ ਸਰਦਾਰ ਮੰਗਲ ਸਿੰਘ ਰਾਮਗੜ੍ਹੀਆ। ਯਾਦ ਕੀਤਾ ਕਦੇ ਸੀ? ਦੱਸਿਆ ਆਪਣੇ ਬੱਚਿਆਂ ਨੂੰ ਕਦੇ ਉਹਦਾ ਦਿਨ ਮਨਾਇਆ ਸੀ ਵੀ ਹਾਂ ਭਾਈ ਸਾਰੇ ਪਿੰਡ ਵਾਲੇ ਤਰਖਾਨ ਇਕੱਠੇ ਹੋ ਕੇ ਉਹਨਾਂ ਯੋਧਿਆਂ ਦਾ ਦਿਨ ਮਨਾਈਏ ਜਿਨ੍ਹਾਂ ਨੇ ਦਰਾ ਖੈਬਰ ਵਿੱਚ ਅਫਗਾਨਾਂ ਨੂੰ ਨੇਜੇ ਦੇ ਜ਼ੋਰ ਨਾਲ ਗੁਰੂ ਕਿਰਪਾ ਸਦਕਾ ਤੋਪਾਂ ਛਡਾ ਕੇ ਭਜਾਤਾ ਸੀ, 6 ਤੋਪਾਂ ਤੇ ਕਬਜ਼ਾ ਕੀਤਾ ਸੀ ਮੰਗਲ ਸਿੰਘ ਰਾਮਗੜ੍ਹੀਏ ਨੇ। ਯਾਦ ਕੀਤਾ ਕਦੇ? ਜਦੋਂ ਦਰਬਾਰ ਸਾਹਿਬ ਦੇ ਵਿੱਚ ਗੰਦ ਪਾਇਆ ਸੀ ਮੱਸੇ ਰੰਗੜ ਨੇ, ਤੇ ਇੱਕੋ ਝਟਕੇ ਨਾਲ ਉਹਦਾ ਸਿਰ ਵੱਢਣ ਵਾਲਾ ਸਰਦਾਰ ਸੁੱਖਾ ਸਿੰਘ ਤਰਖਾਣਾਂ ਦਾ ਬੱਚਾ ਸੀ। ਯਾਦ ਕੀਤਾ ਕਦੇ ਉਹ ਯੋਧੇ ਨੂੰ? ਸੋਚ ਕੇ ਵੇਖੋ ਕਿੱਡੀਆਂ ਬਖਸ਼ਿਸ਼ਾਂ ਵਾਲੇ ਯੋਧੇ ਹੋਏ ਨੇ ਕੌਮ ਦੇ ਵਿੱਚ। ਆ ਗੁਰੂ ਕਲਗੀਆਂ ਵਾਲੇ ਪਾਤਸ਼ਾਹ, ਦੀਨਾ ਸਾਹਿਬ ਦੀ ਧਰਤੀ, ਦੀਨਾ ਕਾਂਗੜ ਕਹਿੰਦੇ ਆ। ਤਿੰਨ ਵਾਰੀ ਜਿੰਨਾ ਕੁ ਮੈਂ ਇਤਿਹਾਸ ਪੜ੍ਹਿਆ, ਕਲਗੀਆਂ ਵਾਲੇ ਪਾਤਸ਼ਾਹ ਪੰਜ ਪਿਆਰਿਆਂ 'ਚ ਲੱਗੇ ਆ ਖੰਡੇ ਦੀ ਪੌਲ ਦੇਣ। ਇੱਕ ਤਾਂ ਪਹਿਲੀ ਵਾਰ ਜਦੋਂ ਪਾਤਸ਼ਾਹ ਨੇ ਖੰਡੇ ਦੀ ਪੌਲ ਦਿੱਤੀ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ। ਫਿਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ 4 ਸਤੰਬਰ ਨੂੰ ਖੰਡੇ ਦੀ ਪੌਲ ਦਿੱਤੀ ਹੈ ਪਾਤਸ਼ਾਹ ਨੇ ਨੰਦੇੜ ਸਾਹਿਬ। ਤੇ ਤੀਸਰੀ ਵਾਰ ਇੱਕ ਤਰਖਾਣ ਦੇ ਘਰੇ ਭਾਈ ਦੇਸਾ ਸਿੰਘ ਤਰਖਾਣ ਸੀ, ਜਿਹਦੇ ਘਰੇ ਕਲਗੀਆਂ ਵਾਲੇ ਪਾਤਸ਼ਾਹ 3 ਮਹੀਨੇ ਰਹੇ ਦੀਨਾ ਸਾਹਿਬ ਦੀ ਧਰਤੀ ਤੇ, ਗੁਰਦੁਆਰਾ ਲੋਹਗੜ੍ਹ ਸਾਹਿਬ ਬਣਿਆ ਹੋਇਆ। ਯਾਦ ਆ ਸਾਨੂੰ? ਕਿੱਡੇ ਮਾਣ ਵਾਲੀਆਂ ਗੱਲਾਂ ਸੀ ਸਾਡੇ ਲਈ ਉਹ। ਯਾਦ ਕੀਤੀਆਂ ਕਦੇ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਅਨੰਨ ਸਿੱਖ, ਜਿਹਦੇ ਘਰੇ ਮੇਰਾ ਗੁਰੂ ਨਾਨਕ ਪਾਤਸ਼ਾਹ ਉਹਦੀਆਂ ਰੁੱਖੀਆਂ ਰੋਟੀਆਂ ਖਾਂਦਾ, ਜਿਹਦੇ ਘਰੇ ਮੇਰਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਰਾਤਾਂ ਕੱਟਦਾ, ਯਾਦ ਕੀਤਾ ਕਦੇ ਭਾਈ ਲਾਲੋ ਨੂੰ? ਇਹ ਯਾਦ ਕੀਤਾ ਹੁੰਦਾ, ਛਾਤੀ ਤੇ ਹੱਥ ਮਾਰ ਕੇ ਦੱਸਿਆ ਹੁੰਦਾ, ਬੱਚਿਓ, ਆਪਾਂ ਵੀ ਤਰਖਾਣ ਆਂ ਤੇ ਸਾਡੀ ਕੌਮ ਦੇ ਵਿੱਚੋਂ ਯੋਧੇ ਹੋਏ ਨੇ, ਮੱਸੇ ਰੰਗੜ ਦਾ ਇੱਕੋ ਝਟਕੇ ਨਾਲ ਸਿਰ ਵੱਢਣ ਵਾਲਾ ਸੁੱਖਾ ਸਿੰਘ, ਅਸੀਂ ਉਹਨਾਂ ਦੇ ਵਾਰਸ ਹਾਂ। ਦੱਸਿਆ ਹੁੰਦਾ ਕਿ ਤਖਤੇ ਤਾਊਸ ਨੂੰ ਭੰਨਣ ਵਾਲਾ ਜੱਸਾ ਸਿੰਘ ਰਾਮਗੜ੍ਹੀਆ, ਆਪਾਂ ਉਹਨਾਂ ਦੇ ਵਾਰਸ ਹਾਂ। ਮਨਾਏ ਹੁੰਦੇ ਉਹਨਾਂ ਦੇ ਦਿਨ, ਆਪਦੇ ਬੱਚਿਆਂ ਨੂੰ ਦੱਸਿਆ ਹੁੰਦਾ ਮਾਣ ਨਾਲ, ਬੱਚਿਓ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਦਰਾ ਖੈਬਰ ਵਿੱਚ ਅਫਗਾਨ ਭਜਾਏ ਆ। ਅਸੀਂ ਉਹਨਾਂ ਦੇ ਵਾਰਸ ਹਾਂ ਜਿਹੜਾ ਭਾਈ ਲਾਲੋ, ਜਿਹਦੇ ਬਾਰੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਸਾਡੇ ਬੱਚਿਆਂ ਨੇ ਮਾਣ ਕਰਨਾ ਸੀ ਜੇ ਇਹਨਾਂ ਦੇ ਦਿਨ ਮਨਾਏ ਹੁੰਦੇ, ਆਪਾਂ ਇਕੱਠੇ ਹੋ ਕੇ ਯਾਦ ਕੀਤਾ ਹੁੰਦਾ। ਤੇ ਉਹਨਾਂ ਦੇ ਦਿਨ ਮਨਾਉਣੇ ਹੋ ਤੇ ਜਿਨ੍ਹਾਂ ਦੀ ਕੋਈ ਹੋਂਦ ਨਹੀਂ, ਜਿਨ੍ਹਾਂ ਦਾ ਸੰਬੰਧ ਨਹੀਂ ਕੋਈ ਸਿੱਖੀ ਨਾਲ, ਉਹਨਾਂ ਦੇ ਦਿਨ ਮਨਾਉਣੇ। ਸਾਡੇ ਬੱਚੇ ਨੇ ਪੁੱਛਣਾ, ਬਾਪੂ ਜਿਹਦਾ ਦਿਨ ਮਨਾਉਣਾ ਉਹਦੀ ਗੱਲ ਦੱਸੀਂ।